ਸੀ ਬਹੁਤ ਜ਼ਿਆਦਾ ਪਰੇਸ਼ਾਨ ਆ ਬੜੀਆਂ ਸਰਕਾਰਾਂ ਆਈਆਂ ਪਰ ਇਹ ਕਿਸੇ ਨੇ ਵੀ ਸਾਡੇ ਪਿੰਡ ਦਾ ਨਿਕਾਸ ਨਹੀਂ ਕੀਤਾ ਹੈਗਾ ਵੀ ਸਾਡਾ ਪਾਣੀ ਜਿਹੜੇ ਘਰਾਂ ਦਾ ਹੈ ਇੱਥੇ ਰਹਿੰਦਾ ਹੈ ਕਿ ਮਤਲਬ ਕੋਈ ਇੱਥੇ ਨਿਕਾਸ ਨਹੀਂ ਆ ਕੋਈ ਛੱਪਰ ਨਹੀਂ ਆ ਜਿਹੜੀ ਵੀ ਸਰਕਾਰ ਆਂਦੀ ਹੈ ਕੋਈ ਐਮਐਲਏ ਆਂਦਾ ਹੈ ਸਾਰੇ ਇਹੀ ਕਹਿੰਦੇ ਆ ਕਿ ਅਸੀਂ ਨਿਕਾਸ ਕਰਾਂਗੇ ਫਿਰ ਮੁਰ ਤੋਂ ਵੋਟਾਂ ਲੈ ਕੇ ਮੁਰ ਤੋਂ ਇਸ ਪਿੰਡ ਦੀ ਤੇ ਪਰਤੇ ਦੇ ਨਹੀਂ ਦੇਖਦੇ ਨਹੀਂ ਆ ਜੇ ਅਸੀਂ ਕਿਸੇ ਵੀ ਵੱਲ ਜਾਈਏ ਜਾਂ ਸਰਪੰਚ ਵੱਲ ਜਾਈਏ ਉਹ ਕਹਿ ਦਿੰਦੇ ਆ ਸਾਨੂੰ ਕਿ ਅਸੀਂ ਨਿਕਾਸ ਕਰਾਂਗੇ ਅਸੀਂ ਗੱਲ ਕਰਾਂਗੇ ਸਾਡੀ ਬਾਜਵਾ ਸਾਹਿਬ ਨਾਲ ਗੱਲ ਹੋਈ ਆ ਸਾਡੀ ਸੇਖਵਾ ਸਾਹਿਬ ਨਾਲ ਗੱਲ ਹੋਈ ਆ ਪਰ ਉਹ ਸਾਨੂੰ ਕੋਈ ਵੀ ਜਵਾਬ ਨਹੀਂ ਦਿੰਦੇ ਅਸੀਂ ਬੜੇ ਦਿਨਾਂ ਤੱਕ ਅਸੀਂ ਜਾਂਦੇ ਰਹੇ ਉਹਨਾਂ ਦੇ ਕੋਲ ਵੀ ਜਾਂਦੇ ਰਹੇ ਆ ਸੇਖਵਾ ਸਾਹਿਬ ਦੇ ਘਰ ਵੀ ਜਾਂਦੇ ਰਹੇ ਆ ਕਿ ਸਾਡਾ ਸਰ ਕੋਈ ਹੱਲ ਕਰੋ ਉਹ ਕਹਿ ਦਿੰਦੇ ਰਹੇ ਸਾਨੂੰ ਕਿ ਕੋਈ ਗੱਲ ਨਹੀਂ ਤੁਹਾਡੇ ਪਿੰਡ ਦਾ ਅਸੀਂ ਹੱਲ ਕਰਾਂਗੇ ਪਰ ਹਜੇ ਤੱਕ ਕੋਈ ਵੀ ਹੱਲ ਨਹੀਂ ਹੋਇਆ ਇਸ ਗੱਲ ਦਾ ਇੱਥੇ ਸਰ 16 ਸਾਲ ਹੋ ਚੱਲੇ ਪਾਣੀ ਇੱਥੇ ਕੋਈ ਛੱਪੜ ਨਹੀਂ ਆ ਥੋੜਾ ਜਿਹਾ ਛੱਪੜ ਸੀ ਉਹ ਵੀ ਪੂੜ ਚੁੱਕਿਆ ਆ ਕੋਈ ਛੱਪੜ ਨਹੀਂ ਆ ਅਸੀਂ ਪੰਜਾਬ ਸਰਕਾਰ ਨੂੰ ਮੰਗ ਕਰਨੇ ਆ ਕਿ ਭਗਵੰਤ ਮਾਨ ਜੀ ਕਹਿੰਦੇ ਨੇ ਕਿ ਅਸੀਂ ਬੜਾ ਨਿਕਾਸ ਕੀਤਾ ਹੈ ਕੀ ਨਿਕਾਸ ਕੀਤਾ ਹੈ ਕੋਈ ਨਿਕਾਸ ਨਹੀਂ ਹੋਇਆ ਪਿੰਡ ਦਾ ਪਿੰਡ ਦਾ ਇੰਨਾ ਬੁੜਾ ਹਾਲ ਹੈ ਕਿ ਇੱਥੋਂ ਦੇ ਅਸੀਂ ਨੰਗ ਨਹੀਂ ਸਕਦੇ ਜੇ ਕੋਈ ਸਾਡੇ ਘਰ ਕੋਈ ਗੈਸਟ ਵੀ ਆਂਦਾ ਹੈ ਤੇ ਉਹ ਵੀ ਇਹੀ ਚੀਜ਼ ਕਹਿੰਦਾ ਹੈ ਕਿ ਇਹ ਤੁਹਾਡਾ ਪਿੰਡ ਕਿਸ ਤਰ੍ਹਾਂ ਦਾ ਹੈ ਇੱਥੇ ਕੋਈ ਸਰਕਾਰ ਨਹੀਂ ਇੱਥੇ ਕੋਈ ਮੈਂਬਰ ਨਹੀਂ ਇੱਥੇ ਕੋਈ ਪੰਚਾਇਤ ਨਹੀਂ ਆ ਸਾਡੀ ਪੰਚਾਇਤ ਵੀ ਨਹੀਂ ਗੱਲ ਸੁਣਦੀ ਅਸੀਂ ਐਸੀ ਚੀਜ਼ ਦੀ ਮੰਗ ਕਰਦੇ ਆ ਕਿ ਸਾਡੀ ਪਿੰਡ ਦਾ ਨਿਕਾਸ ਹੋਏ ਸਾਨੂੰ ਛੱਪੜ ਮਿਲੇ ਜਿੱਥੇ ਅਸੀਂ ਆਪਣੇ ਘਰਾਂ ਦਾ ਪਾਣੀ ਫੋਟ ਸਕੀਏ ਸਾਡੇ ਘਰ ਵਿੱਚ ਜਦੋਂ بارش ਪੈਂਦੀ ਹੈ ਸਾਰਾ ਪਾਣੀ ਸਾਡੇ ਘਰਾਂ ਨੂੰ ਆਉਂਦਾ ਹੈ ਜਦੋਂ ਬੱਚੇ ਸਕੂਲ ਜਾਂਦੇ ਨੇ ਇਨਫੈਕਸ਼ਨ ਹੁੰਦੀ ਹੈ ਬੱਚੇ ਕਈ ਛੋਟੇ ਬੱਚੇ ਵਿੱਚ ਪਾਣੀ ਚ ਡਿਗ ਵੀ ਪੈਂਦੇ ਆ ਬਜ਼ੁਰਗ ਵੀ ਡਿਗ ਪੈਂਦੇ ਆ ਇਥੋਂ ਨੰਗੜਾ ਬਹੁਤ ਜ਼ਿਆਦਾ ਮੁਸ਼ਕਲ ਹੈ ਇੰਨੀ ਗੰਦੀ ਸਮੈਲ ਆਉਂਦੀ ਹੈ ਕਿ ਅਸੀਂ ਇੱਥੇ ਪਤਾ ਨਹੀਂ ਕਿਸ ਤਰ੍ਹਾਂ ਰਹਿ ਰਹੇ ਅਸੀਂ ਪੂਰੀ ਗੰਦਗੀ ਵਿੱਚ ਰਹਿ ਰਹੇ ਹਾਂ ਜੀ ਬਹੁਤ ਜ਼ਿਆਦਾ ਬੱਚਿਆਂ ਨੂੰ ਇਨਫੈਕਸ਼ਨ ਹੋਈ ਹੈ ਖੁਦ ਮੈਨੂੰ ਵੀ ਇਸ ਚੀਜ਼ ਤੋਂ ਇਨਫੈਕਸ਼ਨ ਹੋ ਗਈ ਹੈ ਕਿ ਅਸੀਂ ਇਸ ਗੰਦੇ ਪਾਣੀ ਚ ਰਹਿ ਰਹੇ ਹਾਂ ਘਟਨਾ ਦਾ ਪਾਣੀ ਆਉਂਦਾ ਸਾਰਾ ਘਰ ਦਾ ਪਾਣੀ ਆਉਂਦਾ ਕੋਈ ਨਿਕਾਸ ਨਹੀਂ ਹੈ ਇੱਥੇ ਕਿਸੇ ਵੀ ਪੰਚਾਇਤ ਨੇ ਕੋਈ ਵੀ ਨਿਕਾਸ ਨਹੀਂ ਕੀਤਾ ਇੱਥੇ ਸਰਕਾਰਾਂ ਕਹਿੰਦੀ ਆਪਾਂ ਬਰਾ ਵਿਕਾਸ ਕਰਦੀ ਆ ਪਰ ਤੁਸੀਂ ਦੇਖ ਹੀ ਰਹੇ ਸਭ ਕੁਝ ਤੁਹਾਡੇ ਸਾਹਮਣੇ ਆ ਸਾਡੇ ਪਿੰਡ ਦੇ ਵਾਸਤੇ ਤੇ ਸਰਕਾਰਾਂ ਮਰ ਗਈ ਆ ਵਾ ਕੋਈ ਸਰਪੰਚ ਨਹੀਂ ਆ ਕੋਈ ਐਮਐਲਏ ਨਹੀਂ ਆ ਕੋਈ ਸੀਐਮ ਨਹੀਂ ਆ ਇੱਥੇ ਸਦੀਆਂ ਹੋ ਗਈਆਂ ਉਮਰ ਨੰਗੀ ਆ ਉਦੋਂ ਆਪਾਂ ਬੱਚੇ ਸੀ ਹੁਣ ਗਾੜੀ ਸਾਡੇ ਬੱਚੇ ਹੋ ਗਏ ਇਤਾਂ ਦਾ ਇਦਾਂ ਹੀ ਆ ਆਪਾਂ ਤੇ ਕਦੀ ਇੱਥੇ ਹੱਲ ਵੇਖਿਆ ਨਹੀਂ ਜਿਹੜਾ ਇੱਥੇ ਆਉਂਦਾ ਵਾ ਇੱਥੇ ਸਪੀਚ ਦੇ ਕੇ ਚਲ ਜਾਂਦਾ ਵਾ ਆ ਪਿੱਛੇ ਜੇ ਸੇਖਵਾ ਸਾਹਿਬ ਆਏ ਉਹ ਵੀ ਇੱਥੇ ਵੇਖ ਕੇ ਚਲ ਗਏ ਮੁਰਕੇ ਵਰਦੇ ਨਹੀਂ ਇੱਥੇ ਬਾਹਰ ਵਿੱਚ ਜਿੰਨੇ ਤੁਹਾਨੂੰ ਬੋਟਲਾਂ ਹਨ ਮਰੀ ਤੇ ਬੜੀ ਸ਼ਿੱਤੀ ਹੁੰਦੇ ਆ ਐਰਕਾ ਕੋਈ ਫਰੇ ਇੱਥੋਂ ਫਿਰ ਕੁੱਟ ਖਾ ਕੇ ਜਾਊਗਾ ਪਾਥੀਆਂ ਖਾ ਕੇ ਜਾਣ ਕੇ ਕੋਈ ਸੋਚ ਸਮਝ ਕੇ ਵਰੇ ਆਟੇ ਪਿੰਡ ਜੋ ਸਾਡੇ ਪਿੰਡ ਦਾ ਹੱਲ ਹੋਣਾ ਚਾਹੀਦਾ ਵਾ ਇੱਥੇ ਇੱਥੇ ਬਹੁਤ ਗੰਦਗੀ ਹੋ ਗਈ ਬਹੁਤ ਮਾੜਾ ਕੰਮ ਹੋ ਗਿਆ ਵਾ ਆਹ ਕੰਮ ਥੋੜਾ ਵਾ ਸਾਰੇ ਪਿੰਡਾਂ 'ਚ ਬੜੀ ਸ਼ਾਂਤੀ ਆ ਸਾਰੇ ਪਿੰਡਾਂ 'ਚ ਸੜਕਾਂ ਬੜੀਆਂ ਨੇ ਕਿਤੇ ਉਹ ਗੱਲ ਨਹੀਂ ਕਰਨ ਮਾਰੀ ਤੇ ਤੂੰ ਹੀ ਮਿਹਰਬਾਨੀ ਕਰਕੇ ਤੇ ਵੇਖ ਲੋ ਪਿੰਡ ਦਾ ਆਣ ਕੇ ਇੱਥੇ ਹਾਲ ਵੇਖੋ ਕੀ ਹਾਲ ਹੋ ਗਿਆ ਵਾ ਜੇ ਕੋਈ ਬੱਚਾ ਡੁੱਬ ਗਿਆ ਤੇ ਤੜੇ ਜੁਮੇ ਰੋਣੇ ਜੋ ਇਹ ਵੀ ਵੇਖ ਲੋ ਤੂੰ ਆਪਣੀ ਵੇਖ ਲੋ ਮਰਜੀ ਜੇ ਬੱਚਾ ਕੋਈ ਮਰ ਗਿਆ ਜਾਂ ਡੁੱਬ ਗਿਆ ਇੱਥੇ ਤੇ ਤਾਗੇ ਤੇ ਟਾਇ ਕਮਣੇ ਜੋ ਵੇਖ ਸਕਦੇ ਜੀ ਤੂੰ ਆਣ ਕੇ ਆਣ ਕੇ ਪਾਣੀ ਚ ਤੁਹਾਨੂੰ ਮੁੰਗਾ ਦੇਣੇ ਆ ਸਰ ਜੀ ਇਹ ਹੀ ਕਹਿਣਾ ਚਾਹੁੰਦੇ ਸਰਕਾਰ ਨੂੰ ਕਿ ਸਾਡੇ ਪਿੰਡ ਦਾ ਵਿਕਾਸ ਬਹੁਤ ਮਾੜਾ ਇੱਥੇ ਸੱਪੜ ਵੀ ਹੈ ਨਹੀਂ ਕਿ ਜਿੱਥੇ ਹੀ ਪਾਣੀ ਪਾ ਸਕੀਏ ਕੋਈ ਵੀ ਸਰਪੰਚ ਬੰਦਾ ਇਹ ਹੀ ਕਹਿ ਕੇ ਚਲ ਜਾਂਦਾ ਅਸੀਂ ਕਰ ਦਾਂਗੇ ਕੋਈ ਕਹਿੰਦਾ ਅਸੀਂ ਕਰ ਦਾਂਗੇ ਕੋਈ ਨਹੀਂ ਧਿਆਨ ਦਿੰਦਾ ਸਾਨੂੰ 16 ਸਾਲ ਮੇਰੇ ਮੈਰਿਜ ਨੂੰ ਚੱਲੀ ਆਸੀ ਇਹੀ ਗੰਦਗੀ ਦੇ ਵਿੱਚ ਰਹਿਨੇ ਆ ਕਿ ਸਾਡੇ ਘਰ ਵੀ ਦੇਖ ਲੋ ਪਾਣੀ ਗਲੀ ਦਾ ਪਾਣੀ ਜਿਹੜਾ ਘਰ ਚਲ ਜਾਂਦਾ ਹੀ ਘਰ ਦਾ ਕੱਢੀ ਹੈ ਤੇ ਬਾਹਰ ਗਲੀ ਦਾ ਕੱਢੀ ਹੈ ਅਸੀਂ ਤਾਂ ਬਹੁਤ ਫਸੇ ਪਏ ਮੀਂਹ ਆਉਂਦਾ ਸਾਡੀ ਜਾਨ ਸੁੱਕਣੇ ਪੈ ਜਾਂਦੀ ਰਾਤ ਸਾਡੇ ਬੱਚੇ 3 3 ਵਜੇ ਤੱਕ ਪਾਣੀ ਕਰਦੇ ਰਹਿੰਦੇ ਵੇ ਸਾਰੀ ਗਲੀ ਪਾਣੀ ਭੜੀ ਹੁੰਦੀ ਆ ਕੋਈ ਨਹੀਂ ਧਿਆਨ ਦਿੰਦਾ ਸਾਰੀ ਬਾਰਿਸ਼ ਦਾ ਪਾਣੀ ਤੋਂ ਪਹਿਲਾਂ ਉਹਦਾ ਹੀ ਇਹ ਨਹੀਂ ਕਿ ਬਾਰਿਸ਼ ਆਉਂਦੀ ਉਹ ਤੋਂ ਜ਼ਿਆਦਾ ਹੋ ਜਾਂਦਾ ਉਹਦਾ ਪਹਿਲਾਂ ਹੀ ਭਰਾ ਹੁੰਦਾ ਹੈ ਪਾਣੀ ਸਾਰਾ ਦਿਨ ਜਿਹੜਾ ਮਰਜ਼ੀ ਆ ਕੇ ਜਿਹੜਾ ਮਰਜ਼ੀ ਚੱਕ ਕੇ ਕਰ ਲੋ ਤੇ ਮੇਰੀ ਤੇ ਹੱਥ ਜੋੜ ਕੇ ਇਹੀ ਸਰਕਾਰ ਨੂੰ ਬੇਨਤੀ ਹੈ ਕਿ ਸਾਡੀ ਅਪੀਲ ਕੀਤੀ ਜਾਵੇ ਸਾਡੇ ਤੇ ਤਰਸ ਖੋ ਵਚਨ 'ਚ ਲਿਖਿਆ ਹੈ ਤੁਸੀਂ ਕਿਤੇ ਦਇਆ ਕੀਤੀ ਕੀਤੀ ਜਾਓਗੇ ਤੇ ਤੁਹਾਡੇ ਉੱਤੇ ਦਇਆ ਕੀਤੀ ਜਾਏਗੀ ਸਰਕਾਰ ਸਾਡੇ ਉੱਤੇ ਦਇਆ ਕਰੇ ਕਿਤੇ ਰੱਬ ਵੀ ਤੁਹਾਡੇ ਤੇ ਤਰਸ ਖਾਏਗਾ ਇਹ ਦੀ ਪਿੰਡ ਵਾਸੀਆਂ ਦਾ ਬਹੁਤ ਵੱਡਾ ਮਸਲਾ ਵਾ ਅਸੀਂ ਜਿਉਂ 7-8 ਮਹੀਨੇ ਹੋ ਗਿਆ ਸਰਪੰਚ ਬਣਿਆ ਮੈਨੂੰ ਮੈਂ ਜੰਗੀ ਪੱਦਰ ਤੇ ਮਤਲਬ ਇਹਦਾ ਸਪੋਰਟ ਕਰ ਰਿਹਾ ਆ ਵੀ ਕਿਸੇ ਨਾ ਕਿਸੇ ਬੰਨੇ ਜਿਹੜਾ ਪਾਣੀ ਦਾ ਪ੍ਰਬੰਧ ਕੀਤਾ ਜਾਵੇ ਲੇਕਿਨ ਜਿਹੜਾ ਪਹਿਲਾ ਸਰਪੰਚ ਜੀ ਹੈਗਾ ਉਹਨੇ ਕੁਝ ਜਗ੍ਹਾ hagia ਆਪਣੇ ਇੱਕ ਕਨਾਲ ਕੁਝ ਮਰਲੇ ਜਗਾਵਾ ਜਿਹੜੀ ਉਹ ਮਿੱਟੀ ਛੋਟ ਗਈ ਤੇ ਪੂਰ ਦਿੱਤੀ ਗਈ ਆ ਬਹੁਤੀ ਪ੍ਰੋਬਲਮ ਉਹਦੀ ਵਜ੍ਹਾ ਕਰਕੇ ਆਈ ਆ ਅਸੀਂ ਪਿੰਡ ਵਾਸੀਆਂ ਨੇ ਮੈਂ ਕਾਫੀ ਵਾਰੀ ਕਿਹਾ ਵੀ ਚਲੋ ਸੇਖਾ ਸਾਹਿਬ ਕੋਲ ਚਲੀਏ ਮੈਂ ਹੁਣ ਸਪੈਸ਼ਲ ਤੌਰ ਦੇ ਉੱਤੇ ਕੱਲ ਸੇਖਾ ਸਾਹਿਬ ਦੇ ਬੰਦੇ ਉਹਨੇ ਸੇਖਾ ਸਾਹਿਬ ਦੇ ਡਿਊਟੀ ਲਈ ਆ ਮੌਕਾ ਵੇਖਣ ਤੇ ਰੱਖਿਆ ਆ ਉਹ ਮੌਕਾ ਵੀ ਵੇਖੀ ਕੁਝ ਨਾ ਕੁਝ ਇਹਦਾ ਹੱਲ ਜ਼ਰੂਰ ਕਰਨਗੇ ਪਾਣੀ ਦਾ ਪਿੰਡ ਵਾਲਾ ਸਿਆਨੂ ਵੀ ਜ਼ਰੂਰ ਚਾਹੀਦਾ ਵਾਗੇ ਛੇਤੀ ਨਾਲ ਪੱਤਰਕਾਰ ਬੁਲਾ ਕੇ ਜ਼ਰੂਰ ਏ ਕਹਿੰਦੇ ਆਗੇ ਮਤਲਬ ਵਾਲਾ ਛੇਤੀ ਨਾਲ ਹੱਲ ਹੋ ਜੇ ਪਰ ਮੇਰਾ ਸਹਿਯੋਗ ਦੇਣ ਮੈਂ ਇਹਨਾਂ ਨੂੰ ਕਾਫੀ ਵਾਰੀ ਅਲੋਕਮੈਂਟ ਕਰਕੇ ਵੀ ਕਿਹਾ ਵਾ ਸਪੀਕਰ ਦੇ ਵਿੱਚ ਵੀ ਇਕੱਠੇ ਹੋ ਗਏ ਤੇ ਚਲੋ ਮੇਰੇ ਨਾਲ ਸੇਵਾ ਸਾਹਿਬ ਨੂੰ ਕਹੀਏ ਤੇ ਪਰ ਮੈਂ ਆਪਣੇ ਲੈਵਲ ਤੇ ਅੱਗੇ ਵੀ ਮੈਂ ਇੱਕ ਵਾਰੀ ਤੁਹਾਨੂੰ ਦੱਸ ਚੁੱਕਾ ਆਗੇ ਮੈਂ ਬੁਲਾ ਰਿਹਾ ਬੰਦੇ ਸੇਵਾ ਸਾਹਿਬ ਨੇ ਡਿਊਟੀ ਲਾਈ ਜਾ ਬੰਦਿਆਂ ਦੀ ਵੀ ਮੌਕਾ ਵੇਖ ਕੇ ਆਓ ਉਹ ਕੱਲ ਆਏ ਸੀਗੇ ਇੱਥੇ ਪਿੰਡ ਦੇ ਵਿੱਚ ਪਰ ਮੈਂ ਇਥੇ ਨਾ ਹੁਣ ਕਰਕੇ ਉਹ ਫੇਰ ਕੱਲ ਦਾ ਟਾਈਮ ਉਹਨਾਂ ਕੋਲ ਲਿਆਵਾ ਜਾਤ ਵਾਰ ਹੁਣ ਕਰਕੇ ਨਹੀਂ ਆਏ ਕੱਲ ਸੋਮਵਾਰ ਜ਼ਰੂਰ ਆਉਣਗੇ ਆ ਕੇ ਮੌਕਾ ਵੇਖ ਕੇ ਸੇਖਾ ਸਾਹਿਬ ਨੂੰ ਦੱਸਣਗੇ ਦੂਜੀ ਗੱਲ ਇਹ ਆ ਕਿ ਜਿਹੜਾ ਪਹਿਲੇ ਸਪੈਚ ਨੇ ਉਹ ਛੱਪੜ ਪੂਰਿਆ ਵਾ ਉਹਦੀ ਵਜ੍ਹਾ ਕਰਕੇ ਸਭ ਤੋਂ ਵੱਡੀ ਪ੍ਰੋਬਲਮ ਆਈ ਆ ਜਿੱਦਾਂ ਉਹਨੇ ਪਾਣੀ ਛੋਟਿਆ ਵਾ ਉਹਨਾਂ ਦੂਜੀ ਪਾਰਟੀ ਵਾਲਿਆਂ ਨੇ ਕੇਸ ਕਰ ਦਿੱਤਾ ਵਾ ਉਹ ਕੇਸ ਕਰਨ ਕਰਕੇ ਬਹੁਤੀ ਵੱਡੀ ਪ੍ਰੋਬਲਮ ਆਈ ਆ ਤੇ ਗਾੜੀ ਉਹਨਾਂ ਨੇ ਮਿੱਟੀ ਛੁੱਟ ਗਏ ਉਹ ਬੰਦ ਕਰ ਦਿੱਤਾ ਵਾ ਨਾਇਦ ਪੇਂਡ ਵਾਲੇ ਮੇਰੇ ਨਾਲ ਆਏ ਤੁਰ ਰਹੇ ਆ ਵੀ ਗਾੜੀ ਜਿੱਥੇ ਮਿੱਟੀ ਸੁੱਟ ਗਿਆ ਉਹਨਾਂ ਨੇ ਬੰਦ ਕੀਤਾ ਉਹਨੂੰ ਖੋਲਿਆ ਜਾਵੇ ਇਹ ਕੋ ਖੋਲਣ ਦੀ ਬਜਾਏ ਉਹ ਪੇਂਡ ਵਾਲੇ ਵੀ ਨਾਲ ਇੱਕ ਮਜ਼ਾਕ ਜੇ ਤੌਰ ਦੇ ਉਤੇ ਗੱਲਾਂ ਕਰਦੇ ਆ ਪਰ ਸਹਿਯੋਗ ਨਹੀਂ ਦੇਦੇ ਮੈਂ ਇੱਕ ਜੰਗੀ ਪਦਰ ਤੇ ਚਾਹੁੰਦਾ ਕਿ ਮੈਨੂੰ ਮੌਕਾ ਮਿਲਿਆ ਹੋਵੇ ਤੇ ਮੈਂ ਪਾਣੀ ਦਾ ਹੱਲ ਕਰਾਂ ਹੋਰ ਵੀ ਮਸਲੇ ਜਿਹੜੇ ਆ ਮੈਨੂੰ ਦੱਸਣ ਤੇ ਮੈਂ